ਜੰਗ ਦੇ ਵਿੱਚ ਦੇਸ਼ ਦੇ ਲਈ ਸ਼ਹੀਦ ਹੋਏ ਅੰਮ੍ਰਿਤਸਰ ਦੇ ਅਜੈਬ ਸਿੰਘ ਦੀ ਪਤਨੀ ਮਨਜੀਤ ਕੌਰ ਅਤੇ ਉਸ ਦੇ ਬੇਟੇ ਨੂੰ ਸ਼ਹੀਦ ਅਜਾਇਬ ਸਿੰਘ ਤੇ ਪੂਰਾ ਮਾਣ ਹੈ ਕਿ ਉਹਨਾਂ ਨੇ ਦੇਸ਼ ਦੇ ਲਈ ਕਾਰਗਿਲ ਦੀ ਜੰਗ ਦੇ ਵਿੱਚ ਦੁਸ਼ਮਣ ਦੇ ਨਾਲ ਲੋਹਾ ਲੈਂਦੇ ਹੋਏ ਸ਼ਹਾਦਤ ਦਾ ਜਾਮ ਪੀਤਾ। ਸ਼ਹੀਦ ਅਜਾਇਬ ਸਿੰਘ ਦੀ ਪਤਨੀ ਮਨਜੀਤ ਕੌਰ ਦੇ ਵੱਲੋਂ ਦੱਸਿਆ ਗਿਆ ਕਿ ਮੈਨੂੰ ਬਹੁਤ ਮਾਣ ਹੈ ਕਿ ਮੇਰੇ ਪਤੀ ਦੇਸ਼ ਦੀ ਖਾਤਰ ਸ਼ਹੀਦ ਹੋਏ ਨੇ। ਮੇਰੇ ਪਤੀ ਦੇ ਸ਼ਹਾਦਤ ਤੋਂ ਬਾਅਦ ਹਰ ਸਾਲ ਕਾਰਗਿਲ ਵਿਜੇ ਦਿਵਸ ਤੇ ਕਿਸੇ ਵੱਲੋਂ ਕੋਈ ਨਾ ਕੋਈ ਪ੍ਰੋਗਰਾਮ ਜ਼ਰੂਰ ਕਰਵਾਇਆ ਜਾਂਦਾ ਹੈ ਤੇ ਸਾਡੇ ਪਰਿਵਾਰ ਨੂੰ ਵੀ ਬੁਲਾਇਆ ਜਾਂਦਾ ਹੈ ਤੇ ਸਨਮਾਨ ਵੀ ਦਿੱਤਾ ਜਾਂਦਾ ਹੈ। ਮੇਰੇ ਪਤੀ ਨੂੰ ਆਰਮੀ ਦੇ ਵੱਲੋਂ ਸੈਨਾ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ ਸੀ। ਸ਼ਹੀਦ ਅਜਾਇਬ ਸਿੰਘ ਦੇ ਬੇਟੇ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਮੇਰੇ ਪਿਤਾ ਸ਼ਹੀਦ ਹੋਏ ਸੀ ਤਾਂ ਉਦੋਂ ਮੇਰੀ ਉਮਰ ਕਰੀਬ ਪੰਜ ਸਾਲ ਸੀ। ਮੈਨੂੰ ਵੀ ਆਪਣੇ ਪਿਤਾ ਤੇ ਬਹੁਤ ਮਾਣ ਹੈ। ਮੈਂ ਜਦੋਂ ਵੀ ਪਿੰਡ ਦੇ ਵਿੱਚ ਜਾਂ ਫਿਰ ਘਰੋਂ ਬਾਹਰ ਨਿਕਲਦਾ ਹਾਂ ਤਾਂ ਮੈਨੂੰ ਲੋਕ ਕਹਿੰਦੇ ਹਨ ਕਿ ਇਹ ਇੱਕ ਸ਼ਹੀਦ ਦਾ ਪੁੱਤਰ ਹੈ ਜਿਸ ਨੇ ਦੇਸ਼ ਦੇ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਮੈਨੂੰ ਆਪਣੇ ਪਿਤਾ ਦੇ ਉੱਪਰ ਬਹੁਤ ਮਾਣ ਹੁੰਦਾ ਹੈ ਕਿ ਮੈਂ ਉਹਨਾਂ ਦਾ ਬੇਟਾ ਹਾਂ।
ਨਾਮ ਮਨਜੀਤ ਕੌਰ ਹੈ। ਮੇਰੇ ਪਤੀ ਸ- ਸਰਦਾਰ ਅਜੈਬ ਸਿੰਘ ਸ਼ਹੀਦ ਕਾਰਗਿਲ ਸ਼ਹੀਦ ਸਨ, ਜੋ ਕਾਰਗਿਲ ਵਿੱਚ ਇਹਨਾਂ ਦਿਨਾਂ ਵਿੱਚ ਹੀ ਸ਼ਹੀਦ ਹੋਏ ਸੀ। ਕੱਲ੍ਹ ਕਾਰਗਿਲ ਦਿਵਸ ਮਨਾਇਆ ਜਾ ਰਿਹਾ। ਇਹ ਜਦੋਂ ਜੰਗ ਖਤਮ ਹੋਈ ਸੀ ਉਦੋਂ ਹੀ ਮਤਲਬ ਕਿ ਸ਼- ਸ਼- ਇਹਨਾਂ ਨੇ ਛੱਬੀ ਤਰੀਕ ਹੀ ਸਰਕਾਰ ਨੇ ਰੱਖ ਲਈ ਸੀ ਵੀ ਇਹ ਕਾਰਗਿਲ ਦਿਵਸ ਮਨਾਇਆ ਜਾਏਗਾ, ਉਹਨਾਂ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਨ ਲਈ ਇਹ ਦਿਵਸ ਦਿਨ ਬਣਾ ਰੱਖ ਲਿਆ ਸੀ। ਜੰਗ ਤੇ ਜੰਗ ਦੇ ਬਾਰੇ ਤਾਂ ਕਦੀ ਨਹੀਂ ਉਹਨਾਂ ਕੋਲ ਦੱਸਿਆ ਹੀ ਨਹੀਂ ਵੀ ਕੋਈ ਜੰਗ ਹੋਈ ਚਾਹੇ ਨਹੀਂ ਹੋਈ, ਸ਼ੁਰੂ ਹੋਈ। ਜਦ ਉਹਨਾਂ ਨੂੰ ਪਤਾ ਸੀ ਦੱਸ ਕੇ ਨਹੀਂ ਗਏ, ਦੋ- ਮਈ ਦੇ ਵਿੱਚ ਹੀ ਆਏ ਸੀ ਸਾਡੇ ਕੋਲ ਤੇ ਉਸ ਤੋਂ ਬਾਅਦ ਨਹੀਂ ਆਏ। ਨਹੀਂ, ਅਸੀਂ ਪਿੰਡ 'ਚ ਰਹਿੰਦੇ ਸੀ ਜੰਗ ਹੂੰ ਇੱਥੇ ਸੀ ਬਾਅਦ ਚ ਅਸੀਂ ਗੁਰਦਾਸਪੁਰ ਜਾ ਰਹੇ ਹਾਂ, ਮੇਰੇ ਖਿਆਲ ਸੀ ਐਮ ਸਾਹਿਬ ਹੀ ਬੁਲਾ ਰਹੇ ਆ ਸਨਮਾਨ ਜੀ।
ਕੀ ਕੋਈ ਖਾਸ
ਚਲੋ ਇਹ ਤਾਂ ਬੜਾ ਫਖਰ ਆ ਵੀ ਚਲੋ ਦੇਸ਼ ਦੀ ਖਾਤਰ ਹੋਏ ਨੇ, ਸ਼ਹੀਦ ਹੋਏ ਨੇ, ਤੇ ਮਾਣ ਵੀ ਮਹਿਸੂਸ ਹੁੰਦਾ ਵੀ ਉਹਨਾਂ ਦੀ ਖਾਤਰ ਹੀ ਜੇ ਕੋਈ ਸਾਨੂੰ ਅੱਜ ਪੁੱਛਦਾ ਤਾਂ ਉਹਨਾਂ ਦੀ ਖਾਤਰ ਹੀ ਪੁੱਛਦਾ, ਨਹੀਂ ਤਾਂ ਸਾਨੂੰ ਕਿਹਨੇ ਪੁੱਛਣਾ ਹੈ। ਜੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਤਾਂ ਅੱਜ ਸਾਨੂੰ ਵੀ ਕੋਈ- ਕੋਈ ਯਾਦ ਕਰਦਾ, ਕੋਈ ਸਨਮਾਨ ਕਰਦਾ, ਉਸ ਉਹਨਾਂ ਦੇ ਵਾਸਤੇ ਕਰਦਾ, ਉਹਨਾਂ ਦੇ ਬਲੀਦਾਨ ਵਾਸਤੇ ਸਭ ਕੁਛ।
ਕੋਈ ਸਨਮਾਨਿਤ ਕੀਤਾ ਗਿਆ ਉਹਨਾਂ ਦੇ ਨਾਲ?
ਸੈਨਾ ਮੈਡਲ ਮਿਲਿਆ ਸੀ। ਹਾਂਜੀ, ਇੱਕ ਅਵਾਰਡ ਵੀ ਮੈਂਸ਼ਨ ਇਨ ਡਿਸਪੈਚ ਅਵਾਰਡ ਮਿਲਿਆ ਸੀ, ਡਿਸਪੈਚ ਅਵਾਰਡ ਸੀਗਾ। ਕਮੀ ਤੇ ਵੇਖੋ ਜੀ, ਇੱਥੇ ਕੁਛ ਕਿਹਾ ਹੀ ਨਹੀਂ ਜਾ ਸਕਦਾ। ਇੱਕ ਤੇ ਬੱਚਿਆਂ ਨੂੰ ਕਾਰੋਬਾਰ ਨਹੀਂ ਮਿਲ ਰਿਹਾ ਇੱਥੇ, ਤੇ ਦੂਜਾ ਬੱਚਿਆਂ ਨੂੰ ਅਹ, ਗਲਤ ਰਸਤੇ ਤੇ ਚੱਲ ਚੱਲ ਰਿਹਾ ਬੱਚੇ, ਤੇ ਨਸ਼ਿਆਂ ਦੇ ਵਾਸਤੇ ਤੋਂ ਡਰਦੇ ਲੋਕ ਮਾਪੇ ਬਾਹਰ ਭੇਜੀ ਜਾ ਰਹੇ ਨੇ। ਨਸ਼ਿਆਂ ਦੀ ਨਸ਼ਿਆਂ ਦਾ ਜ਼ਿਆਦਾ ਹੋ ਚੁੱਕਾ ਪੰਜਾਬ ਦੇ ਵਿੱਚ, ਤੇ ਜਾਂ ਤੇ ਪੰਜਾਬ ਨਸ਼ਾ ਮੁਕਤ ਹੋਊਗਾ ਤਾਂ ਫੇਰ ਹੀ ਪੰਜਾਬੀ ਰੁਕਣਗੇ, ਨਹੀਂ ਤੇ ਫਿਰ ਇਹੋ ਹੀ ਹਾਲ ਰਹੇਗਾ। ਬਹੁਤ ਛੋਟਾ ਹੀ ਬੇਟਾ ਤੇ ਗੋਦੀ 'ਚ ਹੀ ਸਮਝ ਲਓ, ਚਾਰ ਚਾਰ ਸਾਲ ਦਾ, ਤਿੰਨ ਸਾਲ ਦੀ ਬੇਟੀ ਸੀ। ਹਾਂਜੀ, ਥੋੜਾ ਜਦੋਂ ਸਿਆਣੇ ਹੋਏ ਸੀ ਉਦੋਂ ਫਿਰ ਦੱਸੀਦਾ, ਪਹਿਲਾਂ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ। ਚਲੋ ਵੇਖੋ ਜੀ, ਇਹ ਤੇ ਕਹੀਦਾ ਤਾਂ ਹੈ ਹੀ ਆ, ਹੁਣ ਸਾਡੇ ਕਹਿਣ ਕਰਨਾ ਕੁਛ ਵੀ ਨਹੀਂ ਹੁੰਦਾ, ਜੋ ਮਾਲਕ ਦਾ ਹੁਕਮ ਉਹੀ ਹੋਣਾ। ਸੋਚ ਤਾਂ ਹੈਗੀ ਸੀ, ਪਰ ਜਿਹੜੇ ਬੰਨੇ ਅਮ, ਕਿਸਮਤ ਲੈ ਜਾਂਦੀ ਲਾਈਨ 'ਚ ਉਸੇ ਜਾਣਾ ਪੈਂਦਾ ਬੰਦੇ ਨੂੰ, ਤੇ ਕਦੀ ਖਤਮ ਹੁੰਦੀ ਹੀ ਨਹੀਂ ਯਾਦਾਂ ਤਾਂ ਕਦੀ ਖਤਮ ਹੁੰਦੀਆਂ ਨਹੀਂ ਵੀਰ ਜੀ, ਯਾਦਾਂ ਤੇ ਹਰ ਵਕਤ ਉਹੀ ਦਿਮਾਗ 'ਚ ਰਹਿੰਦੀ ਗੱਲ।
ਛਾਪ ਛੱਡ ਗਏ ਨੇ।
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ। ਮੇਰੇ ਪਿਤਾ ਜੀ ਦਾ ਨਾਮ ਸ਼ਹੀਦ ਸਰਦਾਰ ਅਜੈਬ ਸਿੰਘ ਹੈ ਜੀ। ਇਹ ਅੱਠ ਸਿੱਖ ਰੈਜੀਮੈਂਟ ਨਾਲ ਬਿਲੋਂਗ ਕਰਦੇ ਸੀ ਤੇ ਇਹਨਾਂ ਦੀ ਸ਼ਹੀਦੀ ਸੱਤ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਆਪਰੇਸ਼ਨ ਵਿਜੇ ਦੇ ਵਿੱਚ ਹੋਈ ਆ, ਜਦੋਂ ਪਾਕਿਸਤਾਨ ਵਾਲੇ ਸਾਡੀ ਟਾਈਗਰ ਹਿੱਲ ਤੇ ਆ ਕੇ ਬੈਠ ਗਏ ਸੀ, ਸਾਡੀਆਂ ਉੱਚੀਆਂ ਚੋਟੀਆਂ ਤੇ ਆ ਕੇ ਬੈਠ ਗਏ ਸੀ। ਤੇ ਇਹਨਾਂ ਇਹਨਾਂ ਨੇ ਹੋਰ ਆਪਣੀ ਇੰਡੀਅਨ ਫੌਜ ਨੇ ਫੌਜ ਦੀ ਬਦੌਲਤ ਹੀ ਉਹ ਜੰਗ ਜਿੱਤੀ ਗਈ ਸੀ। ਅੱਜ ਅਸੀਂ ਅਸੀਂ ਇਹ ਸੋਚਦੇ ਹਾਂ ਕਿ ਅਸੀਂ ਇਹਨਾਂ ਦੇ ਕਰਕੇ ਹੀ ਅੱਜ ਸੌਖਾ ਸਾਹ ਲੈ ਰਹੇ ਹਾਂ। ਤੇ ਸਾਨੂੰ ਜੋ ਇਹਨਾਂ ਦੀ ਸ਼ਹੀਦੀ ਦੀ ਗੱਲ ਕਰੀਏ ਤੇ ਸਾਨੂੰ ਇਹਨਾਂ ਦੀ ਸ਼ਹੀਦੀ ਤੇ ਬਹੁਤ ਫਖਰ ਹੈ ਜੀ। ਜੀ ਹਾਂਜੀ ਜੀ ਜੀ ਬਿਲਕੁਲ ਜੀ। ਇਹ ਹੈ ਕਿ ਹਰ ਸਾਲ ਹੀ ਸਾਨੂੰ ਸੰ- ਕਈ ਸੰਸਥਾਵਾਂ ਵੱਲੋਂ, ਫਿਰ ਯੂਨਿਟ ਵੱਲੋਂ ਵੀ ਅਪਰੋਚ ਕੀਤਾ ਜਾਂਦਾ ਵਾ ਕਿ ਬਈ ਤੁਸੀਂ ਆ ਕੇ ਸਾ ਸਨਮਾਨ ਸਨਮਾਨ ਪ੍ਰਾਪਤ ਕਰੋ, ਤੁਹਾਡੇ ਪਿਤਾ ਜੀ ਦੇ ਇੱਕ ਬਹੁਤ ਵੱਡੀ ਦੇਣ ਹੈ ਇਸ ਦੇਸ਼ ਨੂੰ। ਤੇ ਸਾਨੂੰ ਹਰ ਥਾਂ ਤੇ ਹਰ ਸਾਲ ਹਰ ਥਾਂ ਤੇ ਸਨਮਾਨ ਜ਼ਰੂਰ ਕੀਤਾ ਜਾਂਦਾ ਵਾ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਉਲੀਕਿਆ ਜਾਂਦਾ ਵਾ। ਮੈਂ ਜੀ ਇਹ ਕਹਿਣਾ ਵਾ ਕਿ ਪਿੰਡ ਦੀਆਂ ਗਲੀਆਂ ਦੇ ਵਿੱਚ ਜਾਂ ਇਲਾਕੇ ਦੇ ਵਿੱਚ ਸਾਨੂੰ ਬਹੁਤ ਸਤਿਕਾਰ ਦੀ ਅੱਖ ਨਾਲ ਵੇਖਿਆ ਜਾਂਦਾ ਵਾ ਜੀ, ਤੇ ਬਹੁਤ ਮਾਣ ਸਤਿਕਾਰ ਦਿੱਤਾ ਜਾਂਦਾ ਵਾ। ਤੇ ਮੈਂ ਸੋਚਦਾ ਵਾਂ ਕਿ ਸਭ ਇਹ ਸਭ ਇਹਨਾਂ ਦੀ ਬਦੌਲਤ ਹੀ ਆ ਜੋ ਅੱਜ ਸਾਡਾ ਇੰਨਾ ਮਾਣ ਸਤਿਕਾਰ ਆ ਜੀ। ਵੇਖੋ, ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਕੋਈ ਵੀ ਆਪਣੀ ਜਨਮ ਭੂਮੀ ਨੂੰ ਛੱਡ ਕੇ ਬਾਹਰ ਨਹੀਂ ਜਾਣਾ ਚਾਹੁੰਦਾ। ਇਹ ਕਮੀ ਜੋ ਚੱਲ ਰਹੀ ਆ, ਇਹ ਸਰਕਾਰੀ ਲੈਵਲ ਤੇ ਹੀ ਚੱਲ ਰਹੀ ਹੈ ਕਮੀ। ਪੰਜਾਬੀ ਤੁਹਾਨੂੰ ਪਤਾ ਵਾ ਕਿ ਹਰ ਵਕਤ ਹਰ ਸਮੇਂ ਦਲੇਰ, ਇੱਕ ਬਹੁਤ ਦਲੇਰ ਕੌਮ ਆ। ਤੇ ਹੁਣ ਜਦੋਂ ਤੁਸੀਂ ਫੌਜ ਦੀਆਂ ਭਰਤੀਆਂ ਤੁਸੀਂ ਵੇਖੋ ਕਿ ਅਗਨੀਵੀਰ ਦੇ ਵਿੱਚ ਕਨਵਰਟ ਕਰ ਦਿੱਤੀਆਂ ਗਈਆਂ ਵਾ, ਉਹ ਵੀ ਉਹਦਾ ਵੀ ਇੱਕ ਡਰਾਬੈਕ ਆ, ਜਿਹਦੇ ਕਰਕੇ ਪੰਜਾਬੀ ਹੁਣ ਨੌਕਰੀ ਵੱਲ ਨੂੰ ਮੂੰਹ ਨਹੀਂ ਕਰਨ ਡਿਆ, ਫੌਜ ਦੀ ਨੌਕਰੀ ਵੱਲ ਨੂੰ ਨਹੀਂ ਜਾਣ ਡਿਆ। ਤੇ ਫਿਰ ਦੂਸਰਾ ਵਾ ਕਿ ਦੂਸਰਾ ਕੋਈ ਇੱਥੇ ਕੋਈ ਜੌਬ ਦੀ ਕੋਈ ਜੌਬ ਸਿਕਿਉਰਿਟੀ ਨਹੀਂ ਹੈਗੀ ਰਹਿ ਗਈ ਪੰਜਾਬ ਦੇ ਵਿੱਚ ਹੁਣ। ਕੋਈ ਜੇ ਜੌਬਸ ਹੈਗੀਆਂ ਵਾ ਤੇ ਉਹ ਮਹਿੰਗਾਈ ਦੇ ਹਿਸਾਬ ਨਾਲ ਉਹਨਾਂ ਦੀ ਇਨਕਮ ਹੀ ਨਹੀਂ ਹੈਗੀ ਜੀ, ਤਨਖਾਹ ਹੀ ਨਹੀਂ ਹੈਗੀ ਲੋਕਾਂ ਦੀ। ਤੇ ਫਿਰ ਮਜਬੂਰੀ ਦੇ ਵੱਸ ਪੈ ਕੇ ਹੀ ਲੋਕਾਂ ਨੂੰ ਕਰਜ਼ੇ ਚੁੱਕ ਕੇ ਬਾਹਰ ਜਾਣਾ ਪੈਂਦਾ ਵਾ ਤੇ ਕੋਈ ਖੁਸ਼ੀ ਨਾਲ ਬਾਹਰ ਨਹੀਂ ਜਾਂਦਾ ਜੀ। ਉਦੋਂ ਮੇਰੀ ਉਮਰ ਤਕਰੀਬਨ ਪੰਜ ਤੋਂ ਛੇ, ਪੰਜ ਛੇ ਛੇ ਸਾਲ ਦੀ ਸੀ ਤੇ ਅਸੀਂ ਤੇ ਚਲੋ ਉਦੋਂ ਮੈਂ ਤੇ ਕਾਫੀ ਛੋਟਾ ਹਾਂ। ਬਾਅਦ ਦੇ ਵਿੱਚ ਬਹੁਤ ਅੱਜ ਤੱਕ ਕੀ ਗੱਲਾਂ ਹੁੰਦੀਆਂ ਵਾ ਪਾਪਾ ਬਾਰੇ, ਅੱਜ ਤੱਕ ਉਹਨਾਂ ਦੀ ਉਹਨਾਂ ਦੀਆਂ ਕਹਾਣੀਆਂ ਵਗੈਰਾ ਦੱਸ ਦੱਸਦੇ ਆ ਮੰਮੀ ਸਾਨੂੰ ਕਿ ਉਹ ਕਿੰਨੇ ਚੰਗੇ ਸੀ, ਕਿੰਨੇ ਦਿਲਦਾਰ ਸੀ, ਬਹਾਦਰ ਸੀ ਕਿੰਨੇ ਉਹ। ਮੰਮੀ ਵੀ ਉੱਥੇ ਰਹੇ ਆ, ਪਾਪਾ ਦੇ ਨਾਲ ਆਰਾਮਗੜ੍ਹ ਕੈਂਟ ਰਹਿੰਦੇ ਰਹੇ ਆ ਤੇ ਉਹਨਾਂ ਦੀਆਂ ਕਥਾ ਕਹਾਣੀਆਂ ਸਾਨੂੰ ਦੱਸਦੇ ਹੀ ਰਹਿੰਦੇ ਹੈਗੇ। ਇਹ ਸਾਡਾ ਪਿਛੋਕੜ ਪਿੰਡ ਹੈਗਾ ਵਾ ਜਹਾਂਗੀਰ ਆ, ਵੇਰਕੇ ਦੇ ਲਾਗੇ ਪਿੰਡ ਆ ਜੀ। ਤੇ ਇਹ ਆ ਕਿ ਸਾਨੂੰ ਸਾਡੇ ਪਿੰਡ ਵਾਲਿਆਂ ਨੇ ਵੀ ਬਹੁਤ ਮਾਣ ਸਤਿਕਾਰ ਤੇ ਹਮੇਸ਼ਾ ਹੀ ਆਦਰ ਦਿੱਤਾ ਵਾ। ਅੱਜ ਤੱਕ ਕੀ ਜੀ ਸਾਡੇ ਪਿੰਡ ਦੇ ਵਿੱਚ ਸਾਡੇ ਪਿੰਡ ਵਾਲੇ ਇਹਨਾਂ ਦੇ ਨਾਮ ਤੇ ਹਰ ਸਾਲ ਟੂਰਨਾਮੈਂਟ ਕਰਵਾਉਂਦੇ ਆ ਅੱਜ ਤੱਕ। ਅੱਜ ਪੱਚੀ ਸਾਲ ਹੋ ਗਿਆ ਵੇਖੋ ਇਹ ਗੱਲ ਨੂੰ। ਤੇ ਉਹਨਾਂ ਉਹਨਾਂ ਦੀ ਯਾਦ ਨੂੰ ਹਮੇਸ਼ਾ ਹੀ ਯਾ- ਤਾਜ਼ਾ ਰੱਖਦੇ ਆ ਪਿੰਡ ਵਾਲੇ ਤੇ ਬਹੁਤ ਮਾਣ ਕਰਦੇ ਆ ਸਾਡਾ। ਆਹ ਆਹ ਮਹੀਨਾ ਹੁੰਦਾ ਵਾ, ਜਦੋਂ ਸੱਤਵਾਂ ਮਹੀਨਾ ਹੁੰਦਾ ਵਾ, ਉਦੋਂ ਉਹਦੇ ਵਿੱਚ ਉਦੋਂ ਉਹਦੇ ਦਿਲ ਭਾਰੀ ਹੁੰਦਾ ਵਾ ਜੀ ਸੋਚ ਕੇ ਕਿ ਵੀ ਇੱਕ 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 ਅਸੀਂ ਛੋਟੇ ਹਾਂ ਉਦੋਂ ਜਦੋਂ ਚਲੇ ਗਏ ਸੀ ਉਹ, ਪਰ ਫਿਰ ਵੀ ਦਿਲ ਭਰ ਭਰਨ ਦੇ ਨਾਲ ਸਾਨੂੰ ਮਾਣ ਜ਼ਿਆਦਾ ਮਾਣ ਜ਼ਿਆਦਾ ਮਹਿਸੂਸ ਹੁੰਦਾ ਵਾ ਕਿ ਬਈ ਨਹੀਂ ਵੀ ਐਸੀ ਐਸੀ ਮਰਨੀ ਕੋਈ ਵੀ ਨਹੀਂ ਮਰ ਸਕਦਾ। ਸਾਨੂੰ ਉਹ ਉਹਨਾਂ ਉਹ ਜਾ ਕੇ ਵੀ ਸਾਨੂੰ ਸਭ ਕੁਝ ਦੇ ਗਏ ਨੇ ਜੀ, ਸਭ ਕੁਝ ਦੇ ਗਏ ਨੇ।